ਤੇ ਬਾਈ ਦੁੱਧ ਕਿੰਨਾ?
ਦੁੱਧ ਵੀਹ ਲੀਟਰ ਹੈ ਜੀ।
ਕੀ ਡਿਮਾਂਡ ਹੈ ਆਪਣੀ ਗਾਂ?
ਪੈਂਹਠ ਹਜ਼ਾਰ ਡਿਮਾਂਡ ਹੈ ਜੀ। ਦੁੱਧ ਤੇਰਾਂ ਲੀਟਰ ਜੀ।
ਤੇਰਾਂ ਲੀਟਰ ਦੁੱਧ ਹੈ ਜੀ, ਕਹਿੰਦੇ ਫੁੱਲ ਗਾਰੰਟੀ ਹੈ।
ਇਹਦਾ ਇੱਕ ਲੱਖ ਵੀਹ ਹਜ਼ਾਰ ਜੀ।
ਇੱਕ ਲੱਖ ਵੀਹ ਹਜ਼ਾਰ ਰੁਪਿਆ ਇਹਦਾ ਰੇਟ ਹੈਗਾ। ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਆਪਾਂ ਅੱਜ ਆਏ ਆ ਜੀ ਮਾਨਸਾ ਪਸ਼ੂ ਮੰਡੀ ਦੇ ਤੇ ਇੱਥੇ ਵੀਰ ਹੋਰੀ ਲੈ ਕੇ ਆਏ ਨੇ ਗਾਂ, ਸੱਜਰ ਸੂਈ ਗਾਂ ਹੈ ਜੀ। ਤੇ ਵੀਰ ਜੀ ਹੋਰੇ ਕਹਿੰਦੇ ਵੀ ਆਪਾਂ ਆਈਲੈਟਸ ਕੀਤਾ ਹੋਇਆ ਤੇ ਬਟ ਪਸ਼ੂ ਪਾਲਣ ਦਾ ਸ਼ੌਂਕ ਹੈ ਜੀ ਸਾਨੂੰ ਕਹਿੰਦੇ, ਤੇ ਆਪਾਂ ਵੀਰ ਹੋਰਾਂ ਨਾਲ ਗੱਲਬਾਤ ਕਰਦੇ ਆਂ। ਵੀਰੇ ਪਹਿਲਾਂ ਗਾਂ ਨੂੰ ਤੋਰ ਕੇ ਦਿਖਾਓ। ਬਲੈਕ ਹਲਕੇ ਬਰਾਊਨ ਕਲਰ ਦੀ ਗਾਂ ਹੈ ਜੀ ਤੇ ਲੇਵੇ ਲੂਵੇ ਦੀ ਪੂਰੀ ਚੰਗੀ ਗਾਂ ਹੈ। ਆਪਾਂ ਦੇਖ ਸਕਦੇ ਹਾਂ ਚਾਲ ਗਾਂ ਦੀ। ਲਿਆਓ ਲਿਆਓ ਲਿਆਓ। ਪੂਰੀ ਵਧੀਆ ਤੰਦਰੁਸਤ ਗਾਂ ਹੈਗੀ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਕੋਈ ਬਿਮਾਰ ਠਮਾਰ ਨਹੀਂ ਹੈਗੀ। ਗਾਂ ਦੀ ਸਿਹਤ ਤੋਂ ਪਤਾ ਲੱਗਦਾ ਹੈ ਵੀ ਬਹੁਤ ਵਧੀਆ ਤੰਦਰੁਸਤ ਗਾਂ ਹੈਗੀ। ਤੇ ਨਾਲ ਹੀ ਇਹਦੇ ਇਹ ਬੱਚਾ ਹੈਗਾ। ਤੇ ਥਣ ਲੇਵੇ ਦੀ ਜੇ ਆਪਾਂ ਚੰਗੀ ਤਰ੍ਹਾਂ ਦੇਖੀਏ ਤਾਂ ਲੇਵਾ ਬਹੁਤ ਵਧੀਆ, ਬਹੁਤ ਸੋਹਣੇ ਥਣ ਨੇ।
ਪੈਂਹਠ ਹਜ਼ਾਰ।
ਆਪਾਂ ਕਰਦੇ ਹਾਂ ਵੀਰ ਹੋਰਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਵੀਰੇ ਆਪਣਾ?
ਹਰਪ੍ਰੀਤ ਸਿੰਘ।
ਹਰਪ੍ਰੀਤ ਸਿੰਘ। ਤੇ ਬੜੀ ਛੋਟੀ ਉਮਰ 'ਚ ਯਾਰ ਪਸ਼ੂ ਪਾਲਣ ਦਾ ਤੁਸੀਂ ਹੈ ਨਾ ਸ਼ੌਂਕ ਰੱਖਿਆ ਹੈਗਾ, ਬਹੁਤ ਵਧੀਆ ਲੱਗਦਾ ਹੈਗਾ। ਤੇ ਜੇ ਆਪਾਂ ਬਾਈ ਜੀ ਗੱਲ ਕਰੀਏ ਡਿਟੇਲ ਦੀ ਗਾਂ ਦੀ, ਤਾਂ ਇਹ ਕਿੰਨਵੇਂ ਸੂਏ ਗਾਂ ਹੈਗੀ?
ਇਹ ਦੂਜੇ ਸੂਏ ਹੈ ਜੀ।
ਦੂਜੇ ਸੂਏ ਗਾਂ ਹੈਗੀ।
ਹਾਂਜੀ।
ਲਓ ਜੀ, ਦੂਜੇ ਸੂਏ ਗਾਂ ਹੈਗੀ, ਹਲਕੇ ਬਰਾਊਨ ਤੇ ਬਲੈਕ ਕਲਰ ਦੀ ਗਾਂ ਹੈਗੀ।
ਪੈਂਹਠ ਹਜ਼ਾਰ।
ਥਣਾਂ ਦੀ, ਚੱਡੇ ਦੀ, ਲੇਵੇ ਦੀ ਆਪਾਂ ਦੇਖ ਸਕਦੇ ਹਾਂ, ਬਹੁਤ ਵਧੀਆ ਤੰਦਰੁਸਤ ਹੈਗੀ। ਤੇ ਵੀਰੇ ਇਹ ਕਿੰਨਵੇਂ ਸੂਏ ਆ?
ਦੂਜੇ ਸੂਏ ਹੈ ਜੀ।
ਦੂਜੇ ਸੂਏ ਆ।
ਹਾਂਜੀ।
ਤੇ ਬਾਈ ਦੁੱਧ ਕਿੰਨਾ?
ਦੁੱਧ ਵੀਹ ਲੀਟਰ ਹੈ ਜੀ।
ਵੀਹ ਲੀਟਰ।
ਹਾਂਜੀ।
ਵੀਹ ਲੀਟਰ ਦੁੱਧ ਹੈਗਾ, ਦੂਜੇ ਸੂਏ ਆ। ਬਾਈ ਗਾਰੰਟੀ ਹੈ ਦੁੱਧ ਦੀ?
ਹਾਂਜੀ, ਗਾਰੰਟੀ ਹੈ ਜੀ। ਸੀਲ ਦੀ ਵੀ ਪੂਰੀ ਗਾਰੰਟੀ ਹੈ ਜੀ।
ਪੂਰੀ ਠੰਡੀ ਸੀਲ ਹੈ?
ਹਾਂਜੀ।
ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ?
ਨਾ ਜੀ, ਕੋਈ ਦਿੱਕਤ ਨਹੀਂ।
ਤੇ ਮਗਰ ਬਾਈ ਬੱਚਾ?
ਬੱਚਾ ਹੈ ਜੀ।
ਬੱਚਾ।
ਹਾਂ ਜੀ।
ਲਓ ਜੀ, ਬੱਚਾ ਦੇਖ ਗਏ। ਕਿੰਨੇ ਦਿਨ ਹੋਏ ਵੀਰੇ ਸੂਈ ਨੂੰ?
ਦਸ ਤੋਂ ਬਾਰਾਂ ਦਿਨ ਹੋ ਗਏ।
ਦਸ ਤੋਂ ਬਾਰਾਂ ਦਿਨ ਹੋਏ ਆ ਜੀ ਸੂਏ ਨੂੰ। ਮਗਰ ਬੱਚਾ ਜਿਹੜਾ ਉਹ ਬੱਚਾ ਹੈਗਾ। ਤੇ ਵੀਰ ਹੋਰੇ ਕਹਿੰਦੇ ਪੂਰੀ ਠੰਡੀ ਸੀਲ ਹੈਗੀ। ਬੜਾ ਬਾਈ ਲੇਵੇ ਲੂਵੇ ਤੇ ਹੱਥ ਮਾਰ ਕੇ ਦਿਖਾਇਓ। ਲਓ
ਲਓ ਜੀ,
ਪੂਰੀ ਵਧੀਆ ਵੀਰੇ ਠੰਡੀ ਸੀਲ ਹੈਗੀ ਗਾਂ। ਵੀਰ ਹੋਰਾਂ ਨੇ ਹੱਥ ਹੁੱਥ ਪੂਰਾ ਪਿੰਡ ਤੇ ਮਾਰ ਕੇ ਦੇਖ ਲਿਆ। ਤੇ ਵੀਰੇ ਜੇ ਆਪਾਂ ਰੇਟ ਦੀ ਗੱਲ ਕਰੀਏ ਤਾਂ ਕੀ ਡਿਮਾਂਡ ਹੈ ਆਪਣੀ ਗਾਂ?
ਪੈਂਹਠ ਹਜ਼ਾਰ ਡਿਮਾਂਡ ਹੈ ਜੀ।
ਪੂਰਾ ਯਾਨੀ ਕਿ ਪੈਂਹਠ ਦਾ ਹੀ ਹੈ ਕਿ ਕੋਈ ਹੈਗਾ ਇਹ ਚ ਗੁੰਜਾਇਸ਼ ਵੀ?
ਪੂਰਾ ਪੈਂਹਠ ਹੀ ਹੈ ਜੀ।
ਪੂਰਾ ਨੈਟ ਰੇਟ ਹੀ ਹੈ?
ਹਾਂਜੀ।
ਕੋਈ ਮਾਨ ਤਾਨ ਬਈ ਹੋ ਜਾਊਗਾ?
ਮਾਨ ਤਾਨ ਕਰ ਦਾਂਗੇ ਜੀ।
ਠੀਕ ਹੈ। ਵੀਰ ਹੋਰ ਕਹਿੰਦੇ ਪੈਂਹਠ ਹਜ਼ਾਰ ਰੁਪਏ ਦੀ ਆਪਾਂ ਗਾਂ ਦੇਣੀ ਹੈ, ਦੂਜੇ ਸੂਏ ਹੈਗੀ।
ਹਾਂਜੀ।
ਤੇ ਵੀਹ ਲੀਟਰ ਦੁੱਧ?
ਹਾਂਜੀ।
ਠੀਕ ਹੈ ਵੀਰੇ। ਬਾਈ ਆਪਣਾ ਪਿੰਡ ਕਿਹੜਾ ਸੀਗਾ?
ਪਿੰਡ ਬਡਰੁੱਖਾਂ ਜੀ, ਜ਼ਿਲ੍ਹਾ ਸੰਗਰੂਰ।
ਪਿੰਡ ਬਡਰੁੱਖਾ। ਨਾਮ ਕੀ ਦੱਸਿਆ ਸੀ ਤੁਸੀਂ?
ਹਰਪ੍ਰੀਤ ਸਿੰਘ।
ਹਰਪ੍ਰੀਤ ਸਿੰਘ ਹੈ ਜੀ ਵੀਰੇ ਦਾ ਨਾਂ ਤੇ ਜ਼ਿਲ੍ਹਾ ਸੰਗਰੂਰ ਹੈ। ਤੇ ਪਿੰਡ ਕਿਹੜਾ ਸੀ?
ਬਡਰੁੱਖਾਂ ਜੀ।
ਬਡਰੁੱਖਾ। ਤੇ ਆਪਣੇ ਵੀਰੇ ਘਰੇ ਵੀ ਗਾਵਾਂ ਹੋ ਰਹੀਆਂ ਪਸ਼ੂ?
ਹਾਂਜੀ।
ਤੇ ਆਪਾਂ ਸੇਲ ਪਰਚੇਜ਼ ਦਾ ਹੀ ਕਰਦੇ ਆ?
ਹਾਂਜੀ।
ਠੀਕ। ਤੇ ਵੀਰ ਹੋਰਾਂ ਕਹਿੰਦੇ ਵੀ ਵੈਸੇ ਅਸੀਂ ਆਈਲੈਟਸ ਕੀਤਾ ਹੋਇਆ ਹੈਗਾ।
ਹਾਂਜੀ।
ਤੇ ਕੋਈ ਬਾਈ ਬਾਹਰ ਜਾਣ ਦਾ ਪ੍ਰੋਗਰਾਮ ਹੈ ਕਿ ਵੈਸੇ ਹੀ ਕਰ ਲਿਆ?
ਹਜੇ ਤਾਂ ਕੋਈ ਪ੍ਰੋਗਰਾਮ ਨਹੀਂ ਹੈਗਾ ਜੀ।
ਠੀਕ ਹੈ।
ਹਾਂਜੀ।
ਓਕੇ ਓਕੇ। ਲਓ ਜੀ, ਦੂਜੇ ਸੂਏ ਗਾਂ ਹੈਗੀ ਤੇ ਵੀਰ ਹੋਰੇ ਕਹਿੰਦੇ ਵੀ ਜੇ ਕਿਸੇ ਨੇ ਲੈਣੀ ਹੈ ਤਾਂ ਆਪਣੇ ਨਾਲ ਪਿੰਡ ਆ ਕੇ ਗੱਲਬਾਤ ਕਰ ਸਕਦੇ ਆ। ਠੀਕ ਹੈ ਵੀਰੇ, ਬਹੁਤ ਬਹੁਤ ਧੰਨਵਾਦ ਤੁਸੀਂ ਜਾਣਕਾਰੀ ਦਿੱਤੀ।
ਧੰਨਵਾਦ।
ਲਓ ਜੀ, ਬਾਈ ਹੋਰੀ ਗਾਂ ਤਾਂ ਲੈ ਕੇ ਆਏ ਸੀਗੇ, ਨਾਲ ਨਾਲ ਇਹ ਇੱਕ ਮੱਝ ਵੀ ਲੈ ਕੇ ਆਏ ਨੇ ਸੇਲ ਕਰਨ ਵਾਸਤੇ। ਤੇ ਮਾੜਾ ਵੀਰੇ ਤੋਰ ਕੇ ਦਿਖਾਓ, ਆਪਾਂ ਦੇਖਦੇ ਹਾਂ ਜੀ ਮੱਝ ਦੀ ਚਾਲ। ਬਾਕੀ ਦੇਖਣ ਨੂੰ ਮੱਝ ਬਹੁਤ ਤੰਦਰੁਸਤ ਲੱਗ ਰਹੀ ਹੈ, ਲੇਵੇ ਦੀ ਥਣਾਂ ਦੀ ਬਹੁਤ ਸੋਹਣੀ ਹੈਗੀ। ਬਾਕੀ ਆਪਾਂ ਪੂਰੀ ਜਾਣਕਾਰੀ ਲਵਾਂਗੇ ਵੀਰ ਹੋਰਾਂ ਕੋਲੋਂ। ਆਪਾਂ ਪਹਿਲਾਂ ਮੱਝ ਨੂੰ ਤੋਰ ਕੇ ਦੇਖਦੇ ਆਂਗੇ, ਕਿਉਂਕਿ ਅੱਜ ਅਸੀਂ ਆਏ ਹਾਂ ਜੀ ਪਸ਼ੂ ਮੰਡੀ ਦੇ ਉੱਤੇ। ਬਹੁਤ ਵਧੀਆ ਮਾਹੌਲ ਹੈ ਜੀ ਇੱਥੋਂ ਦਾ ਤੇ ਗੱਲਬਾਤ ਕਰਦੇ ਹਾਂ ਆਪਾਂ ਵੀਰ ਹੋਰਾਂ ਦੇ ਨਾਲ। ਅੱਜ ਨਾਲ ਹੀ ਖੜ ਜਾਓ। ਹਾਂ, ਇਹ ਮੈਨੂੰ ਤਾਂ ਇਹ ਸੀ ਤੁਸੀਂ ਇਕੱਲੀਆਂ ਗਾਈਆਂ ਹੀ ਪਾਲਦੇ ਹੋ ਵੀ ਨਾਲ ਮੱਝਾਂ ਦਾ ਵੀ ਸ਼ੌਕ ਹੈਗਾ।
ਹਾਂਜੀ।
ਠੀਕ ਹੈ। ਤੇ ਜੇ ਆਪਾਂ ਮੱਝ ਦੀ ਡਿਟੇਲ ਦੀ ਗੱਲ ਕਰੀਏ ਤਾਂ ਕਿੰਨਵੇਂ ਸੂਏ ਮੱਝ ਹੈਗੀ?
ਇਹ ਦੂਜੇ ਸੂਏ ਹੈ ਜੀ।
ਅੱਛਾ, ਦੂਜੇ ਸੂਏ ਮੱਝ ਹੈ ਜੀ।
ਹਾਂਜੀ।
ਤੇ ਦੁੱਧ ਵੀਰੇ ਕਿੰਨਾ ਇਹਦੇ ਥੱਲੇ?
ਦੁੱਧ ਤੇਰਾਂ ਲੀਟਰ ਹੈ ਜੀ।
ਪੂਰਾ ਗਰੰਟੀ ਹੈ?
ਹਾਂਜੀ।
ਦੂਜੇ ਸੂਏ ਮੱਝ ਹੈ ਜੀ, ਤੇਰਾਂ ਲੀਟਰ ਦੁੱਧ ਦੀ ਵੀਰ ਹੋਰੇ ਕਹਿੰਦੇ ਵੀ ਪੂਰੀ ਫੁੱਲ ਗਰੰਟੀ ਹੈ, ਇੱਕ ਪਰਸੈਂਟ ਵੀ ਝੂਠ ਨਹੀਂ ਹੈਗਾ ਗਾ। ਤੇ ਕਿੰਨੇ ਦਿਨ ਹੋਏ ਆ ਵੀਰੇ ਸੂਈ ਨੂੰ ਮੱਝ ਨੂੰ?
ਇਹਨੂੰ ਪੰਜ ਛ ਪੰਜ ਤੋਂ ਛੇ ਦਿਨ ਹੋ ਗਏ ਸੂਈ ਨੂੰ।
ਯਾਨੀ ਕਿ ਇੱਕ ਹਫ਼ਤਾ ਹੋ ਗਿਆ ਸੂਈ ਨੂੰ।
ਹਾਂਜੀ।
ਠੀਕ ਹੈ। ਤੇ ਮਗਰ ਵੀਰੇ ਬੱਚਾ?
ਮਗਰ ਮਗਰ ਕੱਟਾ ਜੀ।
ਕੱਟਾ ਮਾੜਾ ਖੜਾ ਕਰਿਓ। ਲਓ ਜੀ, ਮਗਰ ਵੀਰ ਹੋਰੇ ਕਹਿੰਦੇ ਕੱਟਾ ਹੈਗਾ, ਇੱਕ ਹਫ਼ਤਾ ਮੱਝ ਸੂਈ ਨੂੰ ਹੋਏਗਾ, ਪੂਰਾ ਤੰਦਰੁਸਤ ਕੱਟਾ ਜੀ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ ਗੀ। ਵੀਰ ਹੋਰੇ ਕਹਿੰਦੇ ਵੀ ਜਿਹੜੀ ਵੀ ਗੱਲ ਆਪਾਂ ਵੀਡੀਓ ਦੇ ਵਿੱਚ ਦੱਸਤੀ ਹੈ ਉਹ ਤੋਂ ਵੱਧ ਹੀ ਨਿਕਲੂਗੀ, ਘੱਟ ਨਹੀਂ ਹੋਣੀ। ਸਹੀ ਗੱਲ ਹੈ ਵੀਰੇ?
ਹਾਂਜੀ, ਸਹੀ ਗੱਲ ਹੈ ਜੀ।
ਲਓ ਜੀ, ਆਪਾਂ ਇੱਕ ਵਾਰੀ ਮੱਝ ਦਿਖਾ ਦਈਏ ਆਪਾਂ। ਥਣਾ ਥੁਣਾ ਦੀ ਵੀਰੇ ਫੁੱਲ ਗਰੰਟੀ ਹੈ?
ਫੁੱਲ ਗਾਰੰਟੀ ਹੈ ਜੀ, ਪੂਰੀ ਸਾਫ ਹੈ ਜੀ।
ਪੂਰੇ ਵਧੀਆ ਮੋਟੀ ਧਾਰ ਹੈ।
ਹਾਂਜੀ।
ਵੀਰ ਹੋਰੇ ਕਹਿੰਦੇ ਵੀ ਜਿਹੜੀ ਵੀ ਗੱਲ ਦੱਸਤੀ ਆਪਣੀ ਉਹੀ ਗੱਲ ਨਿਕਲੂਗੀ। ਥਣਾ ਥੁਣਾ ਦੀ ਓਕੇ ਆ, ਕਿਸੇ ਤਰ੍ਹਾਂ ਦਾ ਕਿਸੇ ਥਾਨ ਦੇ ਵਿੱਚ ਕੋਈ ਪ੍ਰੋਬਲਮ ਨਹੀਂ। ਮਗਰ ਕੱਟਾ ਹੈਗਾ, ਇੱਕ ਹਫਤਾ ਹੋਇਆ ਜੀ ਮੱਝ ਸੂਈ ਨੂੰ। ਦੁੱਧ ਕਿੰਨਾ ਦੱਸਿਆ ਸੀ ਵੀਰੇ?
ਦੁੱਧ ਤੇਰਾਂ ਲੀਟਰ ਜੀ।
ਤੇਰਾਂ ਲੀਟਰ ਦੁੱਧ ਹੈ ਜੀ, ਕਹਿੰਦੇ ਫੁੱਲ ਗਾਰੰਟੀ ਹੈ, ਚਵਾ ਕੇ ਬੰਦਾ ਜਦੋਂ ਮਰਜ਼ੀ ਲੈ ਜੀ। ਤੇ ਜੇ ਆਪਾਂ ਰੇਟ ਦੀ ਗੱਲ ਕਰੀਏ,
ਇਹਦਾ ਇੱਕ ਲੱਖ ਵੀਹ ਹਜ਼ਾਰ ਜੀ।
ਇੱਕ ਲੱਖ ਵੀਹ ਹਜ਼ਾਰ ਰੁਪਿਆ ਇਹਦਾ ਰੇਟ ਹੈਗਾ। ਤੁਸੀਂ ਤੁਹਾਡੇ ਨਾਲ ਕੌਣ ਆਇਆ?
ਮੇਰੇ ਫਾਦਰ ਸਾਹਿਬ ਨੇ।
ਆਓ ਜੀ ਨਾਲ ਆ ਜਾਓ, ਤੁਸੀਂ ਕਿਉਂ ਬਾਹਰ ਖੜੇ ਹੋ? ਅੱਛਾ, ਇਹ ਫਿਰ ਪਾਲ ਪਸ਼ੂ ਪਾਲਣ ਦਾ ਬਾਈ ਹੁਣ ਤੋਂ ਸ਼ੌਂਕ ਹੈ ਕਿ ਪਹਿਲਾਂ ਤੋਂ ਹੀ ਹੈ?
ਪਹਿਲਾਂ ਤੋਂ ਹੀ ਹੈ ਸਰ ਜੀ ਸਾਨੂੰ।
ਠੀਕ ਹੈ।
ਹਾਂਜੀ।
ਤੁਸੀਂ ਵੈਸੇ ਹੀ ਪਾਲਦੇ ਹੋ ਕਿ ਵੀਰੇ ਸੇਲ ਪਰਚੇਜ਼ ਦਾ ਵੀ ਕਰਦੇ ਹੋ ਨਾਲ?
ਸੇਲ ਪਰਚੇਸ ਦਾ ਵੀ ਕੰਮ ਹੈ ਜੀ।
ਸੇਲ ਪਰਚੇਜ ਦਾ ਵੀ ਕੰਮ ਕਰਦੇ ਹਾਂ ਸਰ ਅਸੀਂ, ਤੇ ਬਾਕੀ ਅਸੀਂ ਡੈਰੀ ਹੈ ਸਾਡੀ, ਦੁੱਧ ਦਾ ਕੰਮ ਕਰਦੇ ਹਾਂ।
ਠੀਕ ਹੈ, ਇਹ ਆਪਣੇ ਘਰੇ ਪਸ਼ੂ ਹੋਰ ਵੀ ਹੈਗੇ ਆ।
ਹਾਂਜੀ।
ਠੀਕ ਹੈ, ਠੀਕ ਹੈ। ਚਲੋ ਬਾਈ ਇਹ ਤਾਂ ਬਹੁਤ ਵਧੀਆ ਗੱਲ ਆ ਵੀ ਤੁਸੀਂ ਬੱਚਿਆਂ ਨੂੰ ਵੀ ਇੱਧਰ ਲਾਇਆ ਨਾਲ, ਹਨਾ? ਕਿਉਂਕਿ ਜੇ ਆਪਾਂ ਹੁਣ ਦਿਨੋਂ ਦਿਨ ਦੇਖੀਏ ਕਿ ਪਿੰਡਾਂ 'ਚੋਂ ਪਸ਼ੂ ਗਾਇਬ ਹੋਈ ਜਾਂਦੇ ਆ।
ਹਾਂਜੀ।
ਹਾਂਜੀ।
ਜਿਵੇਂ ਕਿ ਪਹਿਲਾਂ ਲੋਕ ਸ਼ਹਿਰਾਂ 'ਚ ਰਹਿੰਦੇ ਸੀਗੇ, ਉਹੀ ਹੁਣ ਅੱਜ ਕੱਲ੍ਹ ਪਿੰਡਾਂ ਦਾ ਹਾਲ ਹੁੰਦਾ ਜਾਂਦਾ ਹੈਗਾ।
ਹਾਂਜੀ।
ਪਰ ਐਂ ਵੀ ਜਿਹੜਾ ਘਰ ਦਾ ਦੁੱਧ ਹੁੰਦਾ ਉਹ ਘਰ ਦਾ ਹੀ ਹੁੰਦਾ ਹੈਗਾ।
ਹਾਂਜੀ।
ਤੇ ਬਾਕੀ ਵਧੀਆ ਗੱਲ ਆ ਬਈ, ਜਿਵੇਂ ਹੁਣ ਤੁਸੀਂ ਦੱਸਿਆ ਸੀਗਾ ਵੀ ਅਸੀਂ ਆਈਲੈਟਸ ਕੀਤਾ ਹੈਗਾ ਤੇ ਨਾਲ ਨਾਲ ਤੁਸੀਂ ਪਸ਼ੂ ਪਾਲਣ ਵੱਲ ਵੀ ਧਿਆਨ ਦੇ ਰਹੇ ਹੋ, ਤਾਂ ਇਹ ਇੱਕ ਬਹੁਤ ਵਧੀਆ ਗੱਲ ਹੈ। ਆਉਣ ਵਾਲੇ ਸਮੇਂ ਦੇ ਵਿੱਚ ਨੌਜਵਾਨਾਂ ਨੂੰ ਇਸ ਚੀਜ਼ ਦੀ ਲੋੜ ਵੀ ਹੈ, ਕਿਉਂਕਿ ਜੇ ਆਪਾਂ ਦੇਖਿਆ ਜਾਵੇ ਤਾਂ ਆਪਣਾ ਅਸਲੀ ਵਿੱਚ ਜਿਹੜਾ ਖੇਤੀਬਾੜੀ ਤੇ ਪਸ਼ੂ ਪਾਲਣ ਹੀ ਕਿੱਤਾ ਹੁੰਦਾ ਸੀਗਾ, ਪਰ ਉਹ ਲੋਕ ਹੌਲੀ ਹੌਲੀ ਇਸ ਚੀਜ਼ ਨੂੰ ਭੁੱਲ ਗਏ ਆ।
ਹਾਂਜੀ।
ਪਰ ਇਹੋ ਜਿਹੇ ਨੌਜਵਾਨ ਮੁੰਡਿਆਂ ਨੂੰ ਦੇਖ ਕੇ ਲੱਗਦਾ ਯਾਰ ਵੀ ਹਾਂ, ਦੁਬਾਰਾ ਉਹ ਚੀਜ਼ ਆ ਸਕਦੀ ਹੈ। ਠੀਕ ਹੈ ਬਾਈ ਜੀ, ਬਹੁਤ ਵਧੀਆ ਤੁਸੀਂ ਬੱਚਿਆਂ ਨੂੰ ਇੱਧਰ ਲਾਇਆ ਹੈਗਾ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈਗਾ। ਚੰਗੀ ਗੱਲ ਹੈ, ਜੇ ਬੱਚੇ ਇੱਧਰ ਆਉਣਗੇ ਤਾਂ ਆਪਦਾ ਫਿਊਚਰ ਇੱਧਰ ਵੀ ਬਣਾ ਸਕਦੇ ਆ।
ਹਾਂਜੀ।
ਓਕੇ ਜੀ, ਧੰਨਵਾਦ, ਬਹੁਤ ਬਹੁਤ ਸ਼ੁਕਰੀਆ।
ਧੰਨ।
ਬੱਚਿਆਂ ਨੂੰ ਇੱਧਰ ਲਾਇਆ ਹੈਗਾ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈਗਾ। ਚੰਗੀ ਗੱਲ ਹੈ, ਜੇ ਬੱਚੇ ਇੱਧਰ ਆਉਣਗੇ ਤਾਂ ਆਪਦਾ ਫਿਊਚਰ ਇੱਧਰ ਵੀ ਬਣਾ ਸਕਦੇ ਆ।
ਹਾਂਜੀ।
ਓਕੇ ਜੀ, ਧੰਨਵਾਦ, ਬਹੁਤ ਬਹੁਤ ਸ਼ੁਕਰੀਆ।
ਧੰਨ।